ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਆਪਾਂ ਬਹੁਤ ਵਧੀਆ, ਮਜ਼ੇ 'ਚ, ਤੇ ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਫਿਲਹਾਲ ਮੈਂ ਹਾਂ ਆਪਣੀ ਰਸੋਈ ਵਿੱਚ। ਮੈਂ ਰਸੋਈ ਦਿਖਾਨੀ ਤੁਹਾਨੂੰ ਆਪਣੀ। ਇਹ ਹੈ ਮੇਰਾ ਪਿਆਰਾ ਜਿਹਾ ਕਿਚਨ ਤੇ ਇਹ ਮੇਰਾ ਪਿਆਰਾ ਜਿਹਾ ਸ਼ੈਤਾਨ ਪੁੱਤ ਰਬਾਬ। ਹੈਲੋ। ਬਹੁਤ ਸ਼ਰਾਰਤੀ ਹੈ। ਫਿਲਹਾਲ ਮੈਂ ਕਿਚਨ 'ਚ ਸਬਜ਼ੀ ਬਣਾਉਣ ਲੱਗੀ ਹਾਂ, ਸੋਚਿਆ ਨਾਲ ਨਾਲ ਵੀਡੀਓ ਵੀ ਬਣਾ ਲਈ ਜਾਵੇ, ਬਲੌਗ ਪਾ ਦਾਂਗੇ, ਆਪਾਂ ਕਿਉਂ ਪਿੱਛੇ ਰਹਿਣਾ ਹੈ। ਅੱਜ ਮੈਂ ਬਣਾ ਰਹੀ ਹਾਂ ਸਬਜ਼ੀ ਆਲੂ ਗਾਜਰ ਮਟਰ। ਆਲੂ ਗਾਜਰ ਮਟਰ ਵੈਸੇ ਸਭ ਨੂੰ ਪਸੰਦ ਆ ਸਾਡੇ ਘਰ, ਬਟ ਰਫਤਾਰ ਨੂੰ ਹੁੰਦਾ ਕਿ ਥੋੜ੍ਹੀ ਜਿਹੀ ਰਸ ਮਿੱਸੀ ਸਬਜ਼ੀ ਹੋਵੇ। ਮੈਨੂੰ ਸੁੱਕੀ ਪਸੰਦ ਆ ਬਿਲਕੁਲ, ਰਫਤਾਰ ਨੂੰ ਰਸ ਮਿੱਸੀ ਪਸੰਦ ਆ, ਇਸ ਲਈ ਉਹਦੀ ਵਜ੍ਹਾ ਕਰਕੇ ਮੈਨੂੰ ਰਸ ਮਿੱਸੀ ਸਬਜ਼ੀ ਬਣਾਉਣੀ ਪੈਂਦੀ ਆ। ਮੰਮੀ ਤੇ ਜੈਮੀ ਗਏ ਹੋਏ ਆ ਡਾਕਟਰ ਕੋਲ। ਐਕਚੁਅਲੀ ਮੰਮੀ ਦੇ ਪੈਰ ਤੇ ਸੱਟ ਵੱਜ ਗਈ ਸੀ। ਮੰਮਾ ਸਕੂਟਰੀ ਅੰਦਰ ਕਰਦੇ ਸੀ ਤੇ ਡਿੱਗ ਪਏ, ਸਕੂਟਰ ਪੈਰ ਦੇ ਉੱਪਰ ਆ ਗਿਆ, ਸੋ ਪੈਰ ਤੇ ਥੋੜ੍ਹੀ ਸੱਟ ਵੱਜ ਗਈ ਆ। ਸੋ ਡਾਕਟਰ ਕੋਲ ਗਏ ਹੋਏ ਆ। ਅੱਜ ਉਹਨਾਂ ਨੇ ਜਿਹੜੇ ਪੱਟੀ ਕੀਤੀ ਸੀ ਉਹ ਖੁਲ੍ਹਾਉਣ ਜਾਣਾ, ਗਏ ਹੋਏ ਆ, ਕਾਫੀ ਦਿਨ ਹੋ ਗਏ। ਹੁਣ ਮਿਕਸੀ ਚੱਲੂਗੀ ਤਾਂ ਸ਼ਾਂਤੀ, ਕੰਨਾਂ 'ਚ ਉਂਗਲਾਂ ਪਾ ਸਕਦੇ ਹੋ। ਕਦੇ ਕਦੇ ਮੈਨੂੰ ਲੱਗਦਾ ਵੀ ਜਦੋਂ ਮਿਕਸੀ ਤੇ ਆਪਾਂ ਕੁਛ ਚੀਜ਼ ਪੀਹਦੇ ਆ ਨਾ, ਤੇ ਆਪਾਂ ਵੀ ਮਿਕਸੀ ਵਰਗਾ ਮੂੰਹ ਬਣਾਉਣ ਲੱਗ ਪੈਂਦੇ ਆ। ਪਤਾ ਨਹੀਂ ਹੁਣ ਸੱਚ ਹੈ ਕਿ ਨਹੀਂ। ਵੀਡੀਓ ਕਰਕੇ ਮੈਂ ਥੋੜ੍ਹਾ ਜਿਹਾ ਉਹ ਕਰ ਗਈ ਹੋਊਂਗੀ, ਅਦਰਵਾਈਜ਼ ਮੇਰਾ ਵੀ ਮਿਕਸੀ ਵਰਗਾ ਮੂੰਹ ਬਣਨਾ ਸ਼ੁਰੂ ਹੋ ਜਾਂਦਾ ਨਾਲ ਦੇ ਨਾਲ ਉੱਦਾਂ ਹੀ। ਹੁਣ ਆਪਾਂ ਧਰ ਲਿਆ ਕੁੱਕਰ, ਕੁੱਕਰ ਧਰ ਲਿਆ, ਗੈਸ ਔਨ ਕਰ ਲਿਆ। ਲੈ ਬਈ। ਆਲੂ ਨਹੀਂ ਚੀਰੇ ਯਾਰ। ਰਬਾਬਦੀਪ, ਕੀ ਕਰਦੇ ਹੋ? ਜੀਰਾ ਸੁੱਟ ਲਈਏ ਥੋੜ੍ਹਾ ਜਿਹਾ ਹੈ। ਚੱਕ ਬਈ, ਜੀਰਾ ਗਿਆ। ਹੁਣ ਵਿੱਚ ਪਾ ਲਈਏ ਜਿਹੜਾ ਪੀਹਿਆ ਹੋਇਆ, ਪੀਹ ਕੇ ਰੱਖਿਆ ਨਾ ਆਪਾਂ ਤੜਕਾ।
ਹੁਣ ਆਹ ਜਿਹੜਾ ਨਾਲ ਚਿਪ ਗਿਆ ਵਾ ਹਨਾ, ਇਹਨੂੰ ਇਹ ਵੀ ਕਿਉਂ ਵੇਸਟ ਕਰਨਾ, ਪਾਣੀ ਪਾ ਕੇ ਮਾਸਾ ਹਿਲਾ ਕੇ ਤੇ ਵਿੱਚੇ ਸੁੱਟਾਂਗੇ ਆਪਾਂ। ਇਹ ਆਪਾਂ ਮਸਾਲਾ ਪਾ ਚੁੱਕੇ ਹਾਂ, ਹੁਣ ਇਹਨੂੰ ਭੁੱਜਣ ਦਾਂਗੇ। ਹਜੇ ਜਿਹੜਾ ਲੂਣ ਮਿਰਚ ਆ ਥੋੜ੍ਹਾ ਜਿਹਾ ਰੁਕ ਕੇ ਪਾਵਾਂਗੇ। ਇਹ ਆਲੂ ਚੀਰੇ ਪਏ ਆ, ਇਹਦੇ 'ਚ ਮਟਰ ਤੇ ਗਾਜਰਾਂ। ਹੁਣ ਮੈਂ ਤੁਹਾਨੂੰ ਦਿਖਾਨੀ ਆ ਕਿ ਮੇਰੀਆਂ ਦੋ ਕਤੀੜਾਂ ਨੇ, ਉਹ ਕੀ ਕਰਦੀਆਂ ਪਈਆਂ। ਆਹ ਵੇਖੋ ਪਿਆ, ਛੁੱਟੀਆਂ ਹੋਈਆਂ ਤੇ ਮੌਜਾਂ ਮਾਣਨ ਡਿਆ। ਦੂਜਾ ਖਿਲਾਰੇ ਪਾਉਣ ਡਿਆ, ਵੇਖੋ ਇੱਧਰ। ਕੀ ਖਾ ਰਹੇ ਹੋ? ਥੱਲੋਂ ਚੱਕ ਚੱਕ ਕੇ। ਇਹ ਦੇਖਿਆ, ਇਹ ਪਤਾ ਕੀ ਖਾ ਰਿਹਾ? ਇਹ ਹੱਥ 'ਚ ਚੱਪਣੀ ਛੋਟੀ ਜਿਹੀ ਲਈ ਫਿਰਦਾ ਨਾ, ਇਹਨੂੰ ਪਹਿਲਾਂ ਥੱਲੇ ਫਰਸ਼ ਤੇ ਮਾਰ ਮਾਰ ਤੋੜਦਾ। ਜਦੋਂ ਛੋਟੇ ਛੋਟੇ ਪੀਸ ਹੋ ਜਾਂਦੇ ਉਹਦੇ, ਉਹ ਫਿਰ ਚੱਕ ਚੱਕ ਕੇ ਖਾਂਦਾ। ਐਡਾ ਜੁਗਾੜੂ ਹੈ ਇਹ। ਕੋਈ ਖਿਲਾਰੇ ਪਾਏ ਰਬਾਬ ਨੇ, ਤੇਲ, ਗੱਡੀ, ਗੱਡੀ, ਗੱਡੀ। ਠੀਕ ਆ, ਹੁਣ ਆਪਣਾ ਤੜਕਾ ਥੋੜ੍ਹਾ ਜਿਹਾ ਭੁੱਜ ਗਿਆ ਵਾ ਤੇ ਆਪਾਂ ਇਹਦੇ ਵਿੱਚ ਹੁਣ ਨਮਕ ਮਿਰਚ ਤੇ ਹਲਦੀ ਸਿੱਟਾਂਗੇ। ਚਲੋ ਆਪਾਂ ਵੀ ਨਮਕ ਚਮਕ ਕਰ ਲਈਏ। ਕਿਹੜਾ ਇੰਨੇ ਪਖੰਡ ਜੇ ਕਰੂਗਾ? ਯਾਕ। ਹੁਣ ਮੈਂ ਤੁਹਾਨੂੰ ਕਹਾਂ ਇੰਨੇ ਚ ਇੰਨੇ ਪਾ ਲਓ, ਮੈਂ ਤਾਂ ਅੰਦਾਜ਼ੇ ਜਿਹੇ ਨਾਲ ਸਿੱਟ ਛੱਡਦੀ ਹਾਂ। ਲੂਣ ਮਿਰਚ, ਹਲਦੀ, ਮਸਾਲੇ ਮਸੂਲੇ ਆਪਾਂ ਕੋਈ ਪਾਉਂਦੇ ਨਹੀਂ, ਕਿਉਂਕਿ ਮੈਨੂੰ ਵੀ ਮਸਾਲੇ ਵਾਲੀਆਂ ਸਭ ਚੀਜ਼ਾਂ ਪਸੰਦ ਨਹੀਂ। ਬਾਹਲੇ ਮਸਾਲੇ ਜਿਹੇ I don't like. ਆਪਾਂ ਸਾਦ ਮੁਰਾਦਾ ਖਾਣਾ ਖਾਣ ਵਾਲੇ ਬੰਦੇ। ਹੁਣ ਮੈਂ ਤੁਹਾਨੂੰ ਦਿਖਾਵਾਂ ਰੰਗਤ ਮਸਾਲੇ ਦੀ। ਹਜੇ ਤਾਂ ਚੱਕ। ਹੁਣ ਥੋੜ੍ਹਾ ਸੇਕ ਲੱਗੂਗਾ, ਫੇਰ ਹਲਦੀ ਮਿਰਚ ਆਪਣੇ ਰੰਗ ਵਟਾਉਣਗੇ। ਇਹ ਕੀ ਹੋ ਰਿਹਾ ਹੈ? ਇਹ ਕੀ ਹੋ ਰਿਹਾ ਹੈ? ਕੀ ਕਰ ਰਹੇ ਹੋ? ਹੈਂ? ਤੋੜਤਾ? ਹੁਣ ਇਹਨੂੰ ਖਾਣਾ ਹੈ? ਲਿਆਓ, ਉਹ ਵੀ ਦੋ, ਉਹ ਵੀ ਦੇ ਦਿਓ। ਹਾਂ, ਤੜਕਾ ਹੁਣ ਲੱਗਦਾ ਆਪਣਾ ਭੁੱਜ ਚੁੱਕਿਆ। ਦੇਖੋ, ਘਿਓ ਵੀ ਛੱਡ ਚੁੱਕਿਆ। ਤੇ ਹੁਣ ਆਪਾਂ ਇਹਦੇ 'ਚ ਪਾ ਲਾਂਗੇ ਸਬਜ਼ੀ। ਸਬਜ਼ੀ ਮੈਂ ਧੋ ਕੇ ਆਲਰੇਡੀ ਇੱਕ ਬਾਉਲ 'ਚ ਕੱਢ ਲਈ ਸੀ, ਦੇਖੋ। ਹੁਣ ਆਪਾਂ ਸਿੱਟ ਦਈਏ ਸਬਜ਼ੀ ਵਿੱਚ। ਮੈਂ ਪਾਵਾਂ ਸਬਜ਼ੀ, ਤੁਸੀਂ ਕਰੋ ਵੇਟ।
ਚੱਕੋ ਜੀ, ਹੁਣ ਆਪਾਂ ਪਾਤੀ ਹੈ ਸਬਜ਼ੀ ਵਿੱਚ। ਇਹ ਦੇਖੋ, ਥੋੜ੍ਹਾ ਪਾਇਆ ਪਾਣੀ, ਕਿਉਂਕਿ ਤੁਹਾਨੂੰ ਦੱਸਿਆ ਕਿ ਮੇਰੇ ਰਫਤਾਰ ਨੂੰ ਰਸੀ ਰਸ ਮਿਸੀ ਜਿਹੀ ਸਬਜ਼ੀ ਪਸੰਦ ਆ। ਉਹ ਸੁੱਕੀਆਂ ਸਬਜ਼ੀਆਂ ਬਹੁਤ ਘੱਟ ਖਾਂਦਾ, ਉਹਨੂੰ ਜ਼ਿਆਦਾ ਇੱਦਾਂ ਦੀ ਸਬਜ਼ੀ, ਰਸ ਮਿਸੀ ਹੋਈ, ਤਰੀ ਵਾਲੀ ਸਬਜ਼ੀ ਹੋਈ, ਇਹ ਜ਼ਿਆਦਾ ਪਸੰਦ ਆ। ਹੁਣ ਆਪਾਂ ਕਰ ਦਈਏ ਇਹਦਾ ਢੱਕਣ ਬੰਦ। ਇਹ ਮਾਰੂ ਸੀਟੀਆਂ, ਆਪਾਂ ਓਨਾ ਚਿਰ ਕਰਾਂਗੇ ਹੋਰ ਕੰਮ। ਚਲੋ ਹੁਣੇ ਅੱਜ ਰੋਟੀ ਲੇਟ ਹੋ ਗਈ ਸੀ, ਰੋਟੀ ਮੈਂ ਥੋੜ੍ਹਾ ਚਿਰ ਪਹਿਲਾਂ ਰੋਟੀ ਖਾ ਕੇ ਹਟੀ ਹਾਂ ਤੇ ਹਜੇ ਭਾਂਡੇ ਮਾਂਜਣ ਵਾਲੇ ਪਏ ਮੇਰੇ। ਰੋਟੀ ਖਾ ਕੇ ਮੈਂ ਸੋਚਿਆ ਪਹਿਲਾਂ ਸਬਜ਼ੀ ਧਰਦਾ, ਇੱਕ ਪਾਸੇ ਸਬਜ਼ੀ ਬਣੀ ਜਾਊਗੀ ਤੇ ਇੱਕ ਪਾਸੇ ਮੈਂ ਭਾਂਡੇ ਮਾਂਜਦਾ, ਕਿਉਂਕਿ ਟਾਈਮ ਥੋੜ੍ਹਾ ਹੁੰਦਾ। ਸ਼ਾਮ ਨੂੰ ਰਫਤਾਰ ਨੂੰ ਐਕਸਰਸਾਈਜ਼ ਕਰਾਉਣੀ ਹੁੰਦੀ ਆ। ਜਿੰਨਾ ਚਿਰ ਮੈਂ ਇਹਦੇ ਸਿਰ ਤੇ ਨਾ ਖੜ੍ਹਾਂ, ਇਹ ਬੰਦਾ ਚੱਜ ਨਾਲ ਐਕਸਰਸਾਈਜ਼ ਨਹੀਂ ਕਰਦਾ। ਇਸ ਕਰਕੇ ਮੈਂ ਆਪਣੇ ਕੰਮ ਟਾਈਮ ਨਾਲ ਨਿਬੇੜ ਲੈਂਦੀ ਹਾਂ, ਤਾਂ ਜੋ ਨਾ ਤਾਂ ਉਹਦਾ ਕੋਈ ਬਹਾਨਾ ਚੱਲੇ ਤੇ ਨਾਲੇ ਰੋਜ਼ ਐਕਸਰਸਾਈਜ਼ ਕਰੂਗਾ ਨਾ, ਸਿਹਤ ਤਾਂ ਹੀ ਉਹਦੀ ਸੈੱਟ ਰਹਿਣੀ ਹੈ। ਨਹੀਂ ਤਾਂ ਮੋਟਾਪਾ ਤਾਂ ਮਿੰਟ 'ਚ ਘੇਰਾ ਪਾਉਂਦਾ। ਜਦੋਂ ਬੰਦਾ ਮੋਟਾ ਹੋ ਜਾਂਦਾ, ਬਿਮਾਰੀਆਂ ਆਪੇ ਨੇੜੇ ਆ ਜਾਂਦੀਆਂ, ਉਹਨਾਂ ਨੂੰ ਨਿਯੋਤਾ ਦੇਣ ਦੀ ਲੋੜ ਹੀ ਨਹੀਂ। ਲੋ ਬਈ, ਸ਼ਾਮਾਂ ਹੋ ਗਈਆਂ ਨੇ, ਹੁਣ ਆਪਾਂ ਥੋੜ੍ਹਾ ਬਾਹਰ ਨਿਕਲੀਏ।
1, 2, 3, 4, ਮੇਰੇ 3 ਹੋਏਂਗੇ।
ਬਾਬਾ।
3, 3, 1।
ਆ ਵੇਖੀ, ਉਹ ਆਪਣੀ ਗੱਡੀ ਧੋਤੀ ਜਾਂਦੀ ਹੈ। ਆਪਣੀ ਗੱਡੀ ਧੋਂਦਾ ਪਿਆ ਕਰਨ। ਕਰਨ ਗੱਡੀ ਧੋ ਰਿਹਾ, ਉਹ ਵੀਰਾ ਖੇਡ ਰਿਹਾ। ਯਾਨੀ ਉਹ ਸਿਲੰਡਰ ਖਤਮ ਹੋ ਗਿਆ। ਲੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ, ਥੋੜੀ ਰਸ ਮਿਸੀ।
35।
ਹਾਂਜੀ, ਰੋਹ ਨਹੀਂ ਲੈਂਦਾ। 36।
30।
ਤੁਸੀਂ ਪੁੱਤ ਖੇਡੋ, ਵੀਰ ਨੂੰ ਕਰਨ ਦੇ ਐਕਸਰਸਾਈਜ਼।
21, 22, 23, 24, 25, 26, 28, 29।